ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਉਮੀਦ ਕਰਦਾ ਰਾਜੇ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਇੱਕ ਨਵੀਂ ਨੋਟੀਫਿਕੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਉਮੀਦ ਹੈ ਤੁਹਾਨੂੰ ਜਾਣਕਾਰੀ ਪਸੰਦ ਆਏਗੀ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਪੂਰੀ ਜਾਣਕਾਰੀ ਲਈ, ਐਂਡ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਰਾਜੇ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਸਾਰੇ ਪਲੇਟਫਾਰਮ ਤੇ ਹੋ ਤੁਸੀਂ, ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਤੇ ਜਿੱਥੇ ਤੱਕ ਹੋ ਸਕੇ ਇਸ ਵੀਡੀਓ ਨੂੰ, ਇਸ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਓ। ਇਹੀ ਜਿਹੜੀ ਮੇਰੇ ਲਈ ਤੁਹਾਡੀ ਸਪੋਰਟ ਹੋਵੇਗੀ। ਹਾਂਜੀ, ਦੇਖੋ, ਲਿਖਿਆ ਇਹਨਾਂ ਨੇ "Engagement of graduate apprentices under Apprentices Act ਉੱਨੀ ਸੌ ਇਕਾਹਠ", ਮਤਲਬ ਉੱਨੀ ਸੌ ਇਕਾਹਠ ਦੇ ਜਿਹੜਾ ਅਪ੍ਰੈਂਟਿਸ ਐਕਟ ਐਕਟ ਹੈਗਾ ਆ, ਉਹਦੇ ਅਕੋਰਡਿੰਗ ਕੁਝ ਵੈਕੈਂਸੀ ਨਿਕਲੀਆਂ ਨੇ। ਕਾਹਦੇ ਵਾਸਤੇ? ਗ੍ਰੈਜੂਏਟ ਅਪ੍ਰੈਂਟਿਸਿਸ ਵਾਸਤੇ, ਠੀਕ ਹੈ। ਹੁਣ ਦੇਖੋ, ਕਹਿੰਦੇ ਜੀ ਕੈਨਰਾ ਬੈਂਕ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ। ਕੈਨਰਾ ਬੈਂਕ ਕਹਿੰਦਾ ਜੀ ਆਪਣੇ ਥੋੜ੍ਹੀ ਜਿਹੀ ਉਹਨਾਂ ਬੇਸਿਕ ਆਪਣੇ ਬਾਰੇ ਦੱਸਿਆ ਕਿ ਅਸੀਂ ਕੀ ਹੈਗੇ ਆ, ਸਾਡੀਆਂ ਇੰਨੀਆਂ ਅਠਾਨਵੇਂ ਸੌ ਬ੍ਰਾਂਚਿਸ ਹੈਗੀਆਂ ਨੇ, ਤੇ ਕਹਿੰਦੇ ਕਿ ਅਸੀਂ ਐਲੀਜੀਬਲ ਸਿਟੀਜ਼ਨ ਵਾਸਤੇ ਇੱਕ ਗ੍ਰੈਜੂਏਟ ਅਪ੍ਰੈਂਟਿਸਸ਼ਿਪ ਦਾ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਫਾਈਨੈਂਸ਼ੀਅਲ ਈਅਰ ਪੱਚੀ ਛੱਬੀ ਦੇ ਵਾਸਤੇ। ਹੁਣ ਇਹਦੇ ਵਾਸਤੇ ਕੀ ਹੈਗਾ ਆ ਲਿਖਿਆ ਉਹਨਾਂ ਨੇ ਜੀ? ਇਵੈਂਟ ਇਵੈਂਟ ਲਿਖਿਆ, ਮੇਨ ਕੀ ਹੈਗਾ ਲਿਖਿਆ ਜੀ, "Candidate can required to register on apprenticeship portal." ਇਹ ਅਪ੍ਰੈਂਟਿਸਸ਼ਿਪ ਪੋਰਟਲ ਹੈਗਾ ਉਹਨਾਂ ਦਾ, ਜਿੱਥੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ। ਲਿਖਿਆ, "Before applying for apprenticeship training in the bank, candidate with hundred percent complete profile on the apprenticeship portal only are eligible can apply." ਕਹਿੰਦੇ ਤੁਸੀਂ ਪੋਰਟਲ ਤੇ ਜਾ ਕੇ ਜਿਹੜੀ ਵੀ ਇਹਦੀ ਐਲੀਜੀਬਿਲਟੀ ਉਹ ਪੜ੍ਹ ਸਕਦੇ ਹੋ ਤੇ ਫੇਰ ਹੀ ਇਹਨੂੰ ਅਪਲਾਈ ਕਰਿਓ, ਠੀਕ ਹੈ ਜੀ। ਹੁਣ ਕਹਿੰਦੇ ਓਪਨਿੰਗ ਡੇਟ ਤੇ and closing date online registration ਦੀ ਕੀ ਹੈਗੀ ਹੈ? ਤੇਈ ਨੌ ਪੱਚੀ ਨੂੰ ਓਪਨ ਹੋਈ ਆ, ਬਾਰਾਂ ਦਸ ਤੱਕ ਇਹ ਚੱਲੇਗੀ। ਹੁਣ detail of training seat, training ਸੀਟਾਂ ਦੀ ਗੱਲ ਕਰੀਏ ਤੇ ਭਾਈ ਦੇਖੋ ਕਿੰਨੀਆਂ ਨੇ। ਟੋਟਲ ਪੈਂਤੀ ਸੌ ਸੀਟਾਂ ਨਿਕਲੀਆਂ ਨੇ ਅਪ੍ਰੈਂਟਿਸਸ਼ਿਪ ਦੀਆਂ, ਜਿਹਦੇ ਵਿੱਚ ਅੰਡੇਮਾਨ ਨਿਕੋਬਾਰ ਲੋਕਲ ਲੈਂਗੁਏਜ ਚੱਲੇਗੀ ਜਾਂ ਲੋਕਲ ਲੈਂਗੁਏਜ ਹਿੰਦੀ ਇੰਗਲਿਸ਼ ਚੱਲੇਗੀ, ਜਿਹਦੇ ਵਿੱਚ ਸੀਟਾਂ ਦੀ ਵੰਡ ਕੀਤੀ ਹੋਈ ਹੈ ਵੱਖ-ਵੱਖ। ਨੰਬਰ ਆਫ ਟ੍ਰੇਨਿੰਗ ਸੀਟ ਪੰਜ ਨੇ, ਜਿਹਦੇ ਵਿੱਚ O B C ਦੀ ਇੱਕ ਹੈਗੀ ਆ, ਜਨਰਲ ਦੀਆਂ ਚਾਰ ਨੇ। ਇਵੇਂ ਹੀ ਆਂਧਰਾ ਪ੍ਰਦੇਸ਼ ਵਿੱਚ ਨੇ, ਅਰੁਣਾਚਲ ਪ੍ਰਦੇਸ਼ ਵਿੱਚ ਨੇ, ਵੱਖ-ਵੱਖ ਚ ਨੇ। ਅਸੀਂ ਹੁਣ ਆਪਣੇ ਪੰਜਾਬ ਦੀ ਦੇਖੀਏ ਕਿ ਸਾਡੀ ਜਿਹੜੀ ਸਟੇਟ ਹੈਗੀ ਹੈ, ਸਾਡੀ ਸਟੇਟ ਦੇ ਹਿੱਸੇ ਕਿੰਨੀਆਂ ਅਪ੍ਰੈਂਟਿਸਸ਼ਿਪ ਦੀਆਂ ਜਿਹੜੀਆਂ ਸੀਟਾਂ ਆਉਂਦੀਆਂ ਨੇ। ਦੇਖੋ ਰਾਜੇ, ਆਪਾਂ ਹੈਗੇ ਆ ਪੰਜਾਬ ਵਾਲੇ, ਪੰਜਾਬੀ ਐਂਡ ਹਿੰਦੀ ਚੱਲੇਗੀ, ਜਿਹਦੇ ਵਿੱਚ ਸਤਾਨਵੇਂ ਸੀਟਾਂ ਨੇ ਤੇ ਵੱਖ-ਵੱਖ ਕੈਟਾਗਰੀ ਦੇ ਲਈ ਜਿਹੜੀਆਂ ਵੱਖ-ਵੱਖ ਸੀਟਾਂ ਦੀ ਵੰਡ ਕੀਤੀ ਹੋਈ ਹੈ। ਅਠਾਈ ਨੇ, ਚਾਲੀ ਜਿਹੜੀਆਂ ਜਨਰਲ ਦੀਆਂ ਨੇ, ਠੀਕ ਹੈ। ਅਠਾਈ ਸੀਟਾਂ ਤੁਹਾਡੀਆਂ ਜਿਹੜੀਆਂ ਐਸ ਟੀ ਦੀਆਂ ਨੇ, O B C ਦੀਆਂ ਨੇ ਤੁਹਾਡੀਆਂ ਰਾਜੇ ਆਪਣੇ ਵੀਹ ਸੀਟਾਂ। ਸੋ ਐਵੇਂ ਸੀਟਾਂ ਦੀ ਜਿਹੜੀ ਕੈਟਾਗਰਾਈਜੇਸ਼ਨ ਕੀਤੀ ਹੋਈ ਆ। ਕਹਿੰਦੇ ਜਿਹੜੀ ਸੀਟਾਂ ਦੀ ਸੀਟਾਂ ਹੈਗੀਆਂ ਵੱਧ ਘੱਟ ਸਕਦੀਆਂ ਨੇ ਅਕੋਰਡਿੰਗ ਟੂ ਨੀਡ ਦੇ। ਹੁਣ ਵੇਖੋ, ਇਹਨਾਂ ਨੇ ਕੁਝ ਹੋਰ ਚੀਜ਼ਾਂ ਮੈਂਸ਼ਨ ਕੀਤੀਆਂ ਨੇ ਜੋ ਕਿ ਤੁਹਾਡੇ ਨਾਲ ਸ਼ੇਅਰ ਕਰਨੀਆਂ ਜ਼ਰੂਰੀ ਨੇ। ਲਿਖਿਆ ਜੀ, "Bank reserves The right to allot training seat in any district of selected state as per administrative requirement। ਕਹਿੰਦੇ ਜੀ ਕੈਂਡੀਡੇਟ ਜਿਹੜਾ ਵੀ ਟ੍ਰੇਨਿੰਗ ਲਈ ਸਿਲੈਕਟ ਹੋਏਗਾ, ਉਹ ਬੈਂਕ ਦੀ ਮਰਜ਼ੀ ਆ, ਡਿਪਾਰਟਮੈਂਟ ਦੀ ਮਰਜ਼ੀ ਆ, ਉਹ ਤੁਹਾਨੂੰ ਕਿਸੇ ਵੀ ਤੁਹਾਡੀ ਸਿਲੈਕਟਡ ਸਟੇਟ, ਜਿਵੇਂ ਅਸੀਂ ਪੰਜਾਬ ਵਾਲੇ ਆ, ਪੰਜਾਬ ਦੀ ਕਿਸੇ ਵੀ ਸਟੇਟ ਵਿੱਚ ਉਹ ਤੁਹਾਨੂੰ ਅਕੋਰਡਿੰਗ ਟੂ ਨੀਡ ਦੇ ਅਕੋਰਡਿੰਗ ਤੁਹਾਨੂੰ ਭੇਜ ਸਕਦੇ ਨੇ। ਉਹਦੇ ਵਿੱਚ ਇਹ ਨਹੀਂ ਕਿ ਤੁਸੀਂ ਤੁਹਾਨੂੰ ਆਪਣੇ ਸ਼ਹਿਰ ਵਿੱਚ ਹੀ ਜਿਹੜੀ ਉਹ ਜੌਬ ਮਿਲੇ। ਹੁਣ ਕਹਿੰਦੇ ਜੀ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ? ਆਲ ਐਲੀਜੀਬਿਲਟੀ, ਏਜ, ਕੁਆਲੀਫਿਕੇਸ਼ਨ ਜਿਹੜੀ ਉਹ ਨੀਚੇ ਮੈਂਸ਼ਨ ਕੀਤੀ ਗਈ ਆ। ਦੇਖੋ, ਹੁਣ ਇਹਦੇ ਵਿੱਚ ਤੁਸੀਂ ਮਿਨੀਮਮ ਵੀਹ ਈਅਰ ਤੁਹਾਡੀ ਉਮਰ ਹੋਣੀ ਚਾਹੀਦੀ ਹੈ, ਮੈਕਸਿਮਮ ਅਠਾਈ ਸਾਲ ਉਮਰ ਹੋਣੀ ਚਾਹੀਦੀ ਆ। ਓਕੇ, ਫਿਰ ਕਹਿੰਦੇ ਜੀ ਤੁਹਾਨੂੰ ਰਿਲੈਕਸੇਸ਼ਨ ਮਿਲੇਗੀ ਪੰਜ ਸਾਲ ਦੀ, ਜਿਵੇਂ ਐਸਸੀ ਐਸਟੀ ਨੂੰ, ਬੀਸੀ ਨੂੰ ਤਿੰਨ ਸਾਲ ਦੀ, ਬਾਕੀ ਵੱਖ ਵੱਖ ਕੈਟਾਗਰੀ ਨੂੰ ਦਸ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਰਿਲੈਕਸੇਸ਼ਨ ਮਿਲ ਰਹੀ ਹੈਗੀ ਹੈ। ਹੁਣ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈਗਾ ਭਾਈ? ਤੁਸੀਂ ਡਿਗਰੀ ਕੀਤੀ ਹੋਣੀ ਚਾਹੀਦੀ ਗ੍ਰੈਜੂਏਸ਼ਨ ਕਿਸੇ ਵੀ ਡਿਸਪਲਿਨ ਵਿੱਚ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। Candidate must pass their graduation not earlier than ਦੋ ਹਜ਼ਾਰ ਬਾਈ। ਕੈਂਡੀਡੇਟ ਨੇ ਦੋ ਹਜ਼ਾਰ ਬਾਈ ਤੋਂ, not earlier than ਬਾਈ and not later, ਬਾਈ ਤੋਂ ਪਹਿਲਾਂ ਨਹੀਂ ਕੀਤੀ ਹੋਣੀ ਚਾਹੀਦੀ, ਪੱਚੀ ਤੋਂ ਬਾਅਦ ਪਾਸ ਨਹੀਂ ਕੀਤੀ ਹੋਣੀ ਚਾਹੀਦੀ, ਠੀਕ ਆ। ਲੋਕਲ ਲੈਂਗੁਏਜ ਦਾ ਟੈਸਟ ਹੋਵੇਗਾ। ਕੈਂਡੀਡੇਟ ਜਿਹੜਾ ਪ੍ਰੋਡਿਊਸ ਦਸ tenth and twelve standard ਜਿਹੜਾ ਮਾਰਕਸ ਸ਼ੀਟ, ਤੁਹਾਨੂੰ ਸਰਟੀਫਿਕੇਟ ਦੇਣਾ ਪਏਗਾ। Okay, physical medical engagement selected apprentice in her declared, ਤੁਹਾਡਾ ਤੁਹਾਡਾ ਮੈਡੀਕਲੀ ਫਿਟ ਜਿਹੜਾ ਤੁਹਾਡਾ ਲੋਕਲ ਤੁਹਾਡੀ ਸਰਕਾਰੀ ਮਾਨਤਾ ਪ੍ਰਾਪਤ ਹਸਪੀਟਲ ਤੁਹਾਡਾ ਮੈਡੀਕਲ ਵੀ ਜਿਹੜਾ ਉਹ ਮੰਗਿਆ ਜਾਏਗਾ, ਠੀਕ ਹੈ। ਹੋਰ ਇਹਦੇ ਵਿੱਚ ਦੇਖਦੇ ਹਾਂ ਰਾਜੇ ਕੀ ਮੰਗਿਆ ਉਹਨਾਂ ਨੇ। ਰਿਜ਼ਰਵੇਸ਼ਨ ਤੁਹਾਨੂੰ ਪਤਾ ਐਜ਼ ਪਰ ਰੂਲ ਮਿਲੇਗੀ, ਜੋ ਵੀ ਵੱਖ-ਵੱਖ ਕੈਟੇਗਰੀ ਲਈ ਸਰਕਾਰ ਨੇ ਰੱਖੀ ਹੈ, ਉਹਦੇ ਅਕੋਰਡਿੰਗ ਤੁਹਾਨੂੰ ਰਿਜ਼ਰਵੇਸ਼ਨ 'ਚ ਰਿਲੈਕਸੇਸ਼ਨ ਮਿਲੇਗੀ, ਠੀਕ ਹੈ। ਅਪ੍ਰੈਂਟਿਸਸ਼ਿਪ ਹੋਣੀ ਆ, ਟ੍ਰੇਨਿੰਗ ਹੋਣੀ ਆ ਤੁਹਾਡੀ ਹੋਏਗੀ ਰਾਜੇ ਬਾਰਾਂ ਮੰਥ ਲਈ। The period of apprenticeship training will be twelve month। ਬਾਰਾਂ ਮੰਥ ਮਤਲਬ ਇੱਕ ਸਾਲ ਹੀ ਹੋਏਗੀ। Place of training, the on job training will be imparted to the candidate selected branch ਹੋਏਗੀ ਜਿਹੜੀ ਤੁਹਾਡੀ according to course and curriculum। ਹੁਣ ਰਾਜੇ ਤੁਹਾਨੂੰ ਮੇਨ ਸਭ ਤੋਂ ਗੱਲ ਸਟਾਈਪੈਂਡ ਕੀ ਮਿਲੇਗਾ? ਲਿਖਿਆ ਮੰਥਲੀ ਸਟਾਈਪੈਂਡ ਪੰਦਰਾਂ ਹਜ਼ਾਰ including subsidy amount, if any, Government of India shall be pay to apprenticeship। ਤੁਹਾਨੂੰ ਪੰਦਰਾਂ ਹਜ਼ਾਰ ਮਿਲੇਗਾ। Okay, apprenticeship are not eligible for any allowance। ਤੁਹਾਨੂੰ ਕੋਈ ਵੀ ਖਰਚਾ ਤੇਲ, ਮਤਲਬ ਆਉਣ ਜਾਣ ਦਾ ਕਿਰਾਇਆ ਨਹੀਂ ਮਿਲੇਗਾ। Canara Bank will make a payment of ਦਸ ਹਜ਼ਾਰ ਪੰਜ ਸੌ into apprenticeship account on monthly basis। ਕਹਿੰਦੇ ਦਸ ਹਜ਼ਾਰ ਪੰਜ ਸੌ ਰੁਪਇਆ ਤੁਹਾਡੇ ਖਾਤੇ ਆਏਗਾ। ਗਵਰਨਮੈਂਟ ਸ਼ੇਅਰ ਸਟਾਈਪੈਂਡ ਕਹਿੰਦੇ ਕਿ ਪੰਤਾਲੀ ਸੌ will directly credit to apprentice bank account। ਪੰਤਾਲੀ ਸੌ ਤੁਹਾਨੂੰ ਇੱਕ ਜਗ੍ਹਾ ਤੋਂ ਆਏਗਾ ਗਵਰਨਮੈਂਟ ਸ਼ੇਅਰ ਤੋਂ ਤੇ ਦਸ ਹਜ਼ਾਰ ਪੰਜ ਸੌ ਤੁਹਾਨੂੰ ਆਏਗਾ ਕੈਨਰਾ ਬੈਂਕ ਵੱਲੋਂ। ਓਕੇ, ਅੱਗੇ ਆਵਰ ਆਫ ਵਰਕ ਕੀ ਹੈਗੇ ਆ? ਤੁਹਾਡੀ ਜੋ ਔਨ ਜੋਬ ਤੁਹਾਡੀ ਜਿੰਨੇ ਘੰਟੇ ਹੁੰਦੀ ਹੈ, ਸਭ ਨੂੰ ਉਹੀ ਮਿਲੇਗੀ, ਕੋਈ ਓਵਰ ਟਾਈਮ ਤੁਹਾਨੂੰ ਐਕਸਟਰਾ ਨਹੀਂ ਮਿਲੇਗਾ। ਲੀਵਸ ਦੀ ਗੱਲ ਕਰੀਏ, ਬਾਰਾਂ ਕੈਜੂਅਲ ਲੀਵਸ ਨੇ ਇੱਕ ਸਾਲ ਦੇ ਵਿੱਚ ਤੇ ਚਾਰ ਕੈਜੂਅਲ ਲੀਵਸ ਨੇ ਐਟ ਏ ਟਾਈਮ ਤੁਹਾਨੂੰ ਜਿਹੜੀਆਂ ਮਿਲਣਗੀਆਂ, ਠੀਕ ਹੈ। ਬਾਕੀ ਸਰਕਾਰੀ ਛੁੱਟੀਆਂ ਜੋ ਵੀ ਹੁੰਦੀਆਂ, ਤੁਹਾਨੂੰ ਸਾਰੀਆਂ ਰਾਜੇ ਉਹ ਮਿਲ ਜਾਣਗੀਆਂ, ਠੀਕ ਹੈ। ਸਿਲੈਕਸ਼ਨ ਪ੍ਰੋਸੈਸ ਕੀ ਹੈਗਾ? ਦਾ candidate ਟੂ ਰਜਿਸਟਰ ਕਰਨਗੇ ਕੈਨਰਾ ਬੈਂਕ ਦੀ ਵੈਬਸਾਈਟ ਤੇ, ਠੀਕ ਹੈ ਜੀ। ਤੇ ਮੈਰਿਟ ਲਿਸਟ ਬਣੇਗੀ ਸਾਰੇ ਕੈਂਡੀਡੇਟ ਦੀ। ਪਰਸੈਂਟੇਜ ਆਬਟੇਨਡ ਜਿਹੜੀ ਪਲੱਸ ਟੂ ਦੇ ਲਈ ਹੈਗੀ ਆ, diploma examination, in case of more than one candidate having same, ਤਾਂ ਵੱਧ ਉਮਰ ਵਾਲੇ ਨੂੰ ਜਿਹੜਾ ਉਹ ਮੌਕਾ ਦੇ ਦਿੱਤਾ ਜਾਏਗਾ। ਸੋ ਰਾਜੇ, ਇਹੀ ਸੀਗੀ ਬੇਸਿਕ ਜਿਹੀ ਜਾਣਕਾਰੀ। ਫੀਸ ਦੀ ਰਾਜੇ ਗੱਲ ਕਰੀਏ, ਜਿਹੜੀ ਬੱਚਿਆਂ ਦਾ ਸਵਾਲ ਹੁੰਦਾ, ਐਸ ਸੀ ਐਸ ਟੀ ਲਈ ਕੋਈ ਨਹੀਂ ਹੈਗੀ, ਬਾਕੀ ਸਾਰਿਆਂ ਲਈ ਪੰਜ ਸੌ ਫੀਸ ਰਹੇਗੀ। ਅਪਲਾਈ ਕਿਵੇਂ ਕਰਨਾ? ਤੁਸੀਂ ਵੈਬਸਾਈਟ ਤੇ ਜਾ ਕੇ ਤੁਹਾਡੇ ਸਾਰੇ ਡਾਕੂਮੈਂਟ ਜੋ ਵੀ ਹੈਗੇ ਨੇ ਉਹ ਅਪਲੋਡ ਕਰਨੇ ਤੇ ਤੁਸੀਂ ਅਪਲਾਈ ਈਜ਼ੀਲੀ ਕਰ ਸਕਦੇ ਹੋ। ਬਾਕੀ ਰਾਜੇ, ਇਹ ਸੀਗੀ ਇੰਪੋਰਟੈਂਟ ਜਾਣਕਾਰੀ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਬਾਕੀ ਜੇ ਤੁਸੀਂ ਸਾਡੇ ਪਾਸਿਓਂ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਜੇ ਤੁਸੀਂ ਘਰੇ ਬੈਠੇ ਫਾਰਮ ਫਿਲ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੀ ਹੈਲਪ ਕਰਨ ਦੀ, ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ। ਬਾਕੀ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੋ। ਨਾਲ ਇਸ ਚੈਨਲ ਨੂੰ ਵੀ ਜਰੂਰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ। Make sure bell icon press ਕੀਤਾ ਹੋਵੇ, ਤਾਂ ਹੀ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਏਗੀ। ਬਾਕੀ thank you so much, ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਸਰਬੱਤ ਦਾ ਭਲਾ ਕਰੇ। Thank you.